ਪਹਿਲਾਂ ਪੁੱਤਰ ਬਣਾਇਆ, ਫਿਰ ਉਹਦੇ ਨਾਲ ਹੀ ਧੋਖਾਧੜੀ ਕੀਤੀ ਤੇ ਆਖਰਕਾਰ ਉਸਨੇ ਸਲਫਾਸ ਖਾ ਕੇ ਜ਼ਿੰਦਗੀ ਸਮਾਪਤ ਕੀਤੀ ਹੈ। ਜਾਣਕਾਰੀ ਦੇ ਅਨੁਸਾਰ ਇੱਕ ਔਰਤ ਦੇ ਵੱਲੋਂ ਪਹਿਲਾਂ ਇੱਕ ਨੌਜਵਾਨ ਨੂੰ ਆਪਣਾ ਮੂੰਹ ਬੋਲਿਆ ਪੁੱਤਰ ਬਣਾਇਆ ਗਿਆ, ਫਿਰ ਉਹਦੇ ਕੋਲੋਂ ਅਤੇ ਉਸ ਦੇ ਰਾਹੀਂ ਹੋਰ ਫਾਈਨੈਂਸਰਾਂ ਦੇ ਕੋਲੋਂ ਲੱਖਾਂ ਰੁਪਏ ਲੈ ਲਏ ਗਏ। ਜਦੋਂ ਫਾਈਨੈਂਸਰਾਂ ਨੇ ਨੌਜਵਾਨ ਨੂੰ ਤੰਗ ਕਰਨਾ ਸ਼ੁਰੂ ਕਰ ਦਿੱਤਾ ਤਾਂ ਨੌਜਵਾਨ ਨੇ ਆਪਣੀ ਮੂੰਹ ਬੋਲੀ ਮਾਂ ਕੋਲੋਂ ਪੈਸੇ ਮੰਗਣੇ ਸ਼ੁਰੂ ਕੀਤੇ ਅਤੇ ਫਿਰ ਉਸਨੇ ਆਪਣੇ ਪੁਲਿਸ ਵਾਲੇ ਘਰ ਵਾਲੇ ਦੀ ਧੌਂਸ ਦਿਖਾ ਕੇ ਉਸ ਮੁੰਡੇ ਨੂੰ ਧਮਕਾਉਣਾ ਸ਼ੁਰੂ ਕਰ ਦਿੱਤਾ। ਬੀਤੀ ਰਾਤ ਵੀ ਜਦੋਂ ਜਤਿੰਦਰ ਸ਼ਰਮਾ ਨਾਮ ਦਾ ਇਹ ਨੌਜਵਾਨ ਉਹਨਾਂ ਦੇ ਘਰ ਪੈਸੇ ਮੰਗਣ ਗਿਆ ਤਾਂ ਨੌਜਵਾਨ ਦੀ ਮਾਰ ਕੁਟਾਈ ਕੀਤੀ ਗਈ। ਪਰਿਵਾਰ ਅਨੁਸਾਰ ਜਤਿੰਦਰ ਨੂੰ ਔਰਤ ਦੇ ਪੁਲਿਸ ਵਾਲੇ ਘਰ ਵਾਲੇ ਨੇ ਝੂਠੇ ਮਾਮਲੇ ਵਿੱਚ ਫਸਾਉਣ ਦੀਆਂ ਧਮਕੀਆਂ ਵੀ ਦਿੱਤੀਆਂ, ਜਿਸ ਤੋਂ ਦੁਖੀ ਹੋ ਕੇ ਉਸਨੇ ਸਲਫਾਸ ਖਾ ਲਈ ਅਤੇ ਕੁਝ ਸਮੇਂ ਬਾਅਦ ਤੜਪ ਤੜਪ ਕੇ ਉਸ ਦੀ ਮੌਤ ਹੋ ਗਈ। ਦੱਸਿਆ ਗਿਆ ਹੈ ਕਿ ਸਲਫਾਸ ਨਿਗਲਣ ਤੋਂ ਪਹਿਲਾਂ ਜਤਿੰਦਰ ਵੱਲੋਂ ਇੱਕ ਕਾਗਜ਼ ਤੇ ਇਹ ਸਭ ਕੁਝ ਲਿਖਿਆ ਗਿਆ, ਭਾਵ ਉਸਨੇ ਸੁਸਾਈਡ ਨੋਟ ਵੀ ਲਿਖਿਆ। ਉਸ ਦੀ ਮੌਤ ਦੇ ਜ਼ਿੰਮੇਵਾਰ ਉਸ ਦੀ ਮੂੰਹ ਬੋਲੀ ਮਾਂ ਪਲਵਿੰਦਰ ਕੌਰ ਅਤੇ ਉਸ ਦੇ ਘਰ ਵਾਲਾ ਲਖਵੀਰ ਸਿੰਘ ਹੋਣਗੇ। ਪਰਿਵਾਰ ਦੀ ਸ਼ਿਕਾਇਤ ਤੇ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਦੇ ਵੱਲੋਂ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਚਾਲੀ ਵਰਾਂ ਦਾ ਮ੍ਰਿਤਕ ਜਤਿੰਦਰ ਸ਼ਰਮਾ ਸਿਟੀ ਕੇਬਲ ਦਾ ਕੰਮ ਕਰਦਾ ਸੀ ਅਤੇ ਸ਼ਹਿਰ ਵਿੱਚ ਬੇਹੱਦ ਸ਼ਰੀਫ ਅਤੇ ਮੁਲਾਪੜੇ ਸੁਭਾਅ ਵਾਲੇ ਇਸ ਵਿਅਕਤੀ ਨੂੰ ਸਾਰੇ ਲੋਕ ਬਹੁਤ ਸਤਿਕਾਰ ਦਿੰਦੇ ਸਨ। ਪਰਿਵਾਰ ਦਾ ਕਹਿਣਾ ਹੈ ਕਿ ਜਦੋਂ ਤੱਕ ਦੋਸ਼ੀਆਂ ਦੀ ਗ੍ਰਿਫਤਾਰੀ ਨਹੀਂ ਹੁੰਦੀ, ਉਦੋਂ ਤੱਕ ਮ੍ਰਿਤਕ ਦਾ ਸੰਸਕਾਰ ਨਹੀਂ ਕੀਤਾ ਜਾਏਗਾ।
ਕੁਲਵਿੰਦਰ ਸਿੰਘ ਕੌ ਕੁਲਵਿੰਦਰ ਕੌਰ ਤੇ ਉਹਦੇ ਪਤੀ, ਉਹਨਾਂ ਦਾ ਬੇਟਾ, ਉਹਨਾਂ ਨੇ ਕਾਫੀ ਪੱਚੀ ਛੱਬੀ ਲੱਖ ਰੁਪਈਆ ਲਿਆ, ਇਸ ਕਰਕੇ ਉਹਨਾਂ ਨੇ ਦਵਾਈ ਖਾ ਲਈ ਸੀ।
ਕਾਹਦੇ ਲਈ ਲਿਆ ਤੁਸੀਂ?
ਉਹਨਾਂ ਨੇ ਮੂੰਹ ਬੋਲਿਆ ਆਪਣਾ ਪੁੱਤਰ ਬਣਾਇਆ ਹੋਇਆ ਸੀਗਾ ਅੰਦਰ ਵਾੜ ਕੇ, ਤੇ ਆਪਣੀ ਜ਼ਿੰਮੇਵਾਰੀ ਤੇ ਕਾਲੂ ਨੇ ਆ ਫਾਈਨੈਂਸ ਵਾਲਿਆਂ ਕੋਲ ਲੈ ਕੇ ਉਹਨੂੰ ਪੈਸੇ ਦਿੱਤੇ ਹੋਏ ਆ, ਤੇ ਉਹ ਜਦੋਂ ਹੁਣ ਮੰਗਦਾ ਸੀ ਉਹ ਦਿੰਦੀ ਨਹੀਂ ਸੀ, ਤੇ ਕੱਲ ਰਾਤੀ ਉਹਨੇ ਮਾਰ ਕੁਟਾਈ ਵੀ ਕੀਤੀ ਉਹਦੇ ਨਾਲ, ਧੱਕਾ ਮੁੱਕੀ ਅੰਦਰ ਵਾੜ ਕੇ ਘਰ ਵਾਲੇ ਨੇ, ਕੁਲਵਿੰਦਰ ਕੌਰ ਨੇ।
ਹਾਂ। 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 ਤੇ ਕਿੰਨੇ ਕਿੰਨੇ ਹਾਂ, ਤੇ ਤੁਸੀਂ ਕੰਪਲੇਂਟ ਲਿਖਾਤੀ ਹੈ?
ਹਾਂਜੀ, ਲਿਖਾ ਕੇ।
ਕੀ ਕਾਰਵਾਈ ਕੀਤੀ ਜਾ ਰਹੀ ਪੁਲਿਸ ਵੱਲੋਂ?
ਹਜੇ ਉਹਨਾਂ ਨੇ ਬਿਆਨ ਬੂਨ ਲਏ ਆ, ਕਹਿੰਦੇ ਕਰਨੇ ਆ ਕਾਰਵਾਈ।
ਹਾਂ। ਕੀ ਮੰਗ ਕਰਦੇ ਹੋ?
ਸਾਨੂੰ ਇਨਸਾਫ ਚਾਹੀਦਾ। ਆਹ ਛੋਟੀ ਉਹਦੀ ਕੁੜੀ ਆ,
ਕਿੰਨੀ ਉਮਰ ਸੀ ਇਹਨਾਂ ਦੀ?
ਇਹਦੀ ਚਾਲੀ ਸਾਲ।
ਤੇ ਕਿਹੜੀ ਦਵਾਈ ਖਾਧੀ ਔਰ?
ਸਲਫਾਸ ਖਾਧੀ ਇਹਦੇ ਦੁੱਖੋਂ।
ਮੇਰੇ ਚਾਚੂ ਲੱਗਦੇ ਨੇ, ਮੇਰਾ ਨਾਮ ਅਨੁਰਾਗ ਸ਼ਰਮਾ ਆ। ਕੁਛ ਟਾਈਮ ਪਹਿਲੇ ਕੁਲਵਿੰਦਰ ਕੌਰ ਤੇ ਉਹਨਾਂ ਉਹਨਾਂ ਦੇ ਹਸਬੈਂਡ ਤੇ ਉਹਨਾਂ ਦਾ ਬੇਟਾ, ਇਹਨਾਂ ਨੇ ਮੇਰੇ ਚਾਚੂ ਕੋਲੋਂ ਪੈਸੇ ਲਿੱਤੇ ਸੀ। ਉਹਨਾਂ ਨੇ ਅੱਗੇ ਫਾਈਨੈਂਸਰਾਂ ਕੋਲੋਂ ਪੈ- ਪੈਸੇ ਲੈ ਕੇ ਇਹਨਾਂ ਨੂੰ ਦਿੱਤੇ ਸੀ। ਇਹਨਾਂ ਨੇ ਅਪ- ਆਪਣਾ ਬੇਟਾ ਬਣਾਇਆ ਹੋਇਆ ਸੀ, ਉਹਨਾਂ ਨੂੰ ਇਹ ਝਾਂਸੇ ਵਿੱਚ ਲੈ ਕੇ ਤੇ ਉਹਨਾਂ ਕੋਲ ਇਹਨਾਂ ਨੇ ਪੇ- ਪੈਸੇ ਲੈ ਲਏ। ਤੇ ਉਸ ਤੋਂ ਬਾਅਦ ਜਦੋਂ ਫਾਈਨੈਂਸਰ ਚਾਚੂ ਨੂੰ ਤੰਗ ਕਰਦੇ ਸੀ ਪੈਸਿਆਂ ਵਾਲੋ, ਤੇ ਉਹਨਾਂ ਨੇ ਇਹਨਾਂ ਨੂੰ ਕਿਹਾ ਕਿ ਮੈਨੂੰ ਪੈਸੇ ਦਿਓ, ਤੇ ਅੱਗੇ ਉਹ ਇਹਨਾਂ ਨੇ ਕਿਹਾ ਤਾ ਕਿ ਮੇਰਾ ਘਰ ਵਾਲਾ ਪੁਲਿਸ ਵਾਲਾ ਆ, ਇਹ ਤੁਹਾਡਾ ਕੁਝ ਨਹੀਂ ਵਿਗਾੜ ਸਕਦਾ, ਇਹ ਉਹ ਉਹਨਾਂ ਨੇ ਕਿਹਾ।
ਹੂੰ।
ਤੇ ਕੱਲ ਰਾਤ ਚਾਚੂ ਨੇ ਇਹ ਉਹਨਾਂ ਦੇ ਇਹਨਾਂ ਇਹਨਾਂ ਦੇ ਦੁੱਖੋਂ ਦਵਾਈ ਪੀ ਲਈ।
ਕੀ ਕੱਲ ਕੋਈ ਗੱਲ ਵੀ ਹੋਈ ਸੀ?
ਕੱਲ ਇਹਨਾਂ ਨੇ ਚਾਚੂ ਇਹਨਾਂ ਦੇ ਘਰ ਗਏ ਸੀ, ਇਹਨਾਂ ਨੇ ਮਾਰ ਕਟਾਈ ਕੀਤੀ ਹੈ ਪਹਿਲੇ ਉਹਨਾਂ ਨਾਲ, ਧੱਕਾ ਮੁੱਕੀ ਕੀਤੀ ਆ।
ਹਾਂ।
ਉਹਨਾਂ ਨੇ ਆਪਣੇ ਪੈਸੇ ਮੰਗੇ, ਇਹਨਾਂ ਨੇ ਨਾ ਕਰਤੀ, ਕਹਿੰਦੇ ਜਾ ਜੋ ਹੁੰਦਾ ਕਰ ਲਾ। ਤੇ ਚਾਚੂ ਨੇ ਕੱਲ ਰਾਤ ਨੂੰ ਸਲਫਾਸ ਖਾ ਲਈ।
ਤੇ ਕੀ ਹੁਣ ਮੰਗ ਕਰਦੇ ਹੋ?
ਆਪਾਂ ਇਨਸਾਫ ਮੰਗਦੇ ਆ। ਆਪਾਂ ਉਨੀ ਦੇਰ ਤੱਕ ਸੰਸਕਾਰ ਨਹੀਂ ਕਰਨਾ ਜਿੰਨੀ ਦੇਰ ਤੱਕ ਇਹਨਾਂ ਤੇ ਪਰਚਾ ਨਹੀਂ, ਐਫ ਆਈ ਆਰ ਨਹੀਂ ਕਟਾਉਂਦੀ।
ਕਿੰਨੇ ਜਾਣੇ ਹੈ?
ਇਹ ਤਿੰਨ ਜਾਣੇ ਆ ਜੀ।
ਕੀ ਮਾਮਲਾ ਹੈ?
ਇਹ ਜੀ ਸਾਨੂੰ ਇੱਕ ਭਾਰਤੀ ਵਾਈਫ ਆਫ ਜਤਿੰਦਰ ਕੁਮਾਰ ਵੱਲੋਂ ਸ਼ਿਕਾਇਤ ਮਿਲੀ ਵੀ ਮੇਰੇ ਪਤੀ ਨੇ ਕੋਈ ਜ਼ਹਿਰੀਲੀ ਚੀਜ਼ ਨਿਗਲ ਲਈ ਹੈ, ਤੇ ਜਿਸ ਤੇ ਅਸੀਂ ਵੈਰੀਫਾਈ ਕੀਤਾ ਤੇ ਜਿਹੜੀ ਹੁਣ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਕਾਨੂੰਨੀ ਕਾ- ਕਾਰਵਾਈ ਕਈ ਅਮਲ ਚ ਲਿਆ ਕੇ ਜੋ ਵੀ ਅੱਗੇ ਫਰਦਰ ਇਨਵੈਸਟੀਗੇਸ਼ਨ ਹੁੰਦੀ ਹੈ, ਤੁਹਾਡੇ ਧਿਆਨ ਵਿੱਚ ਲਿਆਵਾਂਗੇ।
ਮੌਤ ਹੋ ਗਈ ਹੈ ਉਹਨਾਂ ਦੀ?
ਹਾਂਜੀ, ਉਹਨਾਂ ਦੀ ਮੌਤ ਹੋ ਗਈ ਹੈ।
ਕਿੰਨੀ ਉਮਰ ਸੀ ਔਰ ਕਿੱਥੋਂ ਦੇ ਰਹਿਣ ਵਾਲੇ?
ਉਹਨੇ ਚਾਲੀ ਸਾਲ ਦੇ ਸੀ, ਗੀਤਾ ਭਵਨ ਦੇ ਰਹਿਣ ਵਾਲੇ ਸੀ।
ਗੀਤਾ ਭਵਨ ਰੋਡ ਦੇ?
ਗੀਤਾ ਭਵਨ ਰੋਡ ਦੇ।
ਕੀ ਕਾਰਵਾਈ ਕੀਤੀ ਜਾ ਰਹੀ ਹੈ?
ਐਫ ਆਈ ਆਰ ਦਰਜ ਕਰ ਰਹੇ ਹਾਂ ਜੀ, ਜਿਹੜਾ ਮੁਕੱਦਮਾ ਦਰਜ ਕਰਕੇ ਉਹਨੂੰ ਅਮਲ ਚ ਕਾਨੂੰਨੀ ਕਾਰਵਾਈ ਲਿਆਵਾਂਗੇ।
ਇਹ ਕਿੰਨੇ ਦੋਸ਼ੀਆਂ ਦੇ ਨਾਂ ਲਿਖਾਏ ਗਏ ਆ ਉਹਨਾਂ ਵੱਲੋਂ?
ਤਿੰਨ ਦੋਸ਼ੀਆਂ ਨਾਲ।